ਕਬੱਡੀ ਖੇਡ ਪੰਜਾਬੀਆਂ ਦੇ ਵੇਖੋ ਪੜਾਕੇ ਪੈਂਦੇ ਡੈਂਡੀ
ਨੂੰ। ਮੱਖੀ ਕਲਾਂ ਵਾਲਾ ਲੱਗਿਆ ਗਿਆ ਜ਼ੋਰ।
ਉਧਰਲੇ ਪਾਸੇ ਹੱਥ ਜੋੜੀਆਂ ਹੋ ਗਈਆਂ ਨੇ। ਲੈ ਵੀ ਪਿੰਦੇ ਖੈਰਿਆ ਆਇਆ ਕਹਿੰਦੇ ਮੱਖੀ ਮੇਰੇ ਵੀਰੋ ਸੰਧੂ ਪਰਿਵਾਰ ਦਾ ਕਬੱਡੀ ਪਾਉਣ ਦੇ ਲਈ ਖੇਡ ਗਰਾਊਂਡ ਦੇ ਵਿੱਚ ਵੱਧ ਚੁੱਕਿਆ। ਚਾਰ ਜਾਫੀ ਨੇ, ਚਾਰੇ ਤਿਆਰ ਨੇ, ਹੁਣ ਕਿਹੋ ਜਿਹਾ ਕਰਦੇ ਵਾਰ ਨੇ, ਸਮੇਂ ਦੇ ਇੰਤਜ਼ਾਰ ਨੇ। ਫੂਲਾ ਹੈ ਸ਼ੂਸ਼ਕ ਵਾਲਾ, ਉਧਰਲੇ ਪਾਸੇ ਇੱਕੋ ਜਿਹੇ ਸਰੀਰ ਨੇ। ਕਬੱਡੀ ਖੇਡ ਪੰਜਾਬੀਆਂ ਦੇ ਵੇਖੋ ਪੜਾਕੇ ਪੈਂਦੇ ਡੈਂਡੀ ਨੌਂਗ ਦੇ ਵਿੱਚ ਕਹਿੰਦੇ ਮੱਖੀ ਮੱਖੀ ਸੰਧੂ ਇੱਕ ਤਕੜੇ ਜਿਹੇ ਪੁਆਇੰਟ।
ਮਾਝੇ ਦੀ ਧਰਤੀ ਹੈ ਮੇਰੇ ਵੀਰੋ, ਮਾਝੇ ਨੂੰ ਮਾਣ ਹੈ ਇਸ ਮੁੰਡੇ ਤੇ। ਕਦੇ ਮੀਰੀ ਪੀਰੀ ਕਬੱਡੀ ਕਲੱਬ ਲਈ ਖੇਡਿਆ ਹੈ, ਪੰਜਾਬ ਦੇ ਕੱਪਾਂ ਤੇ ਲੰਮੇ ਸਮੇਂ ਤੋਂ ਜੁੜਿਆ ਹੋਇਆ ਹੈ। ਪਰ ਦੂਜੇ ਪਾਸੇ ਮੈਂ ਵੇਖਦਾ ਵੀ ਜਾਫੀ, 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 ਇਹ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ
ਦੇ ਵਿੱਚ ਪੁਆਇੰਟ ਜੋੜ ਗਿਆ ਹੈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਮੱਖਣ ਸੰਧੂ ਮੱਖੀ ਕਲਾਂ ਵਾਲਾ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚੋਂ ਅੰਮ੍ਰਿਤ ਔਲਖ ਕਹਿੰਦੇ ਪ੍ਰਸਿੱਧ ਜਾਫੀ ਅੱਜ ਦੇ ਸਮੇਂ ਦਾ, ਸਤਨਾਮ ਖੇੜੀ ਚਹਿਲਾ ਵਾਲਾ, ਨਾਲ ਕਹਿੰਦੇ ਸ਼ੂਸ਼ਕ ਵਾਲਾ ਫੂਲਾ ਬੜਾ ਤੇਜ਼ ਹੈ। ਲਓ ਉਧਰਲੇ ਪਾਸੇ ਹੱਥ ਜੋੜੀਆਂ ਹੋ ਗਈਆਂ ਨੇ। ਲੈ ਵੀ ਪਿੰਦੇ ਖੈਰਿਆ ਵੇਖ
ਲਓ ਹੱਥ ਜੋੜੀਆਂ ਹੋਈਆਂ ਮੇਰੇ ਵੀਰੋ, ਇਹ ਦੀਪਗੜ੍ਹ ਪਿੰਡ ਦਾ ਨੰਨੂ ਹੈ। ਇਹ ਕਰਨ ਦਿੱਤਾ ਸੁਲਤਾਨ ਨੇ। ਮੱਖਣ ਸੰਧੂ ਮੱਖੀ ਕਲਾਂ ਵਾਲਾ ਕਬੱਡੀ ਪਾ ਰਿਹਾ। ਕਿਸੇ ਦੇ ਪੱਟਾਂ ਦੀ ਗੱਲ ਵੱਖਰੀ, ਕਿਸੇ ਦੇ ਆ ਡੌਲਿਆਂ 'ਚ ਜ਼ੋਰ ਰੱਜ ਕੇ। ਇਹ ਸਤਨਾਮ ਹੈ, ਇਹਦਾ ਖੇੜੀ ਚਹਿਲਾ ਪਿੰਡ ਹੈ ਮੇਰੇ ਪੰਜਾਬੀ ਵੀਰੋ। ਦੂਜੇ ਪਾਸੇ ਮੱਖਣ ਸੰਧੂ ਮੱਖੀ ਕਲਾਂ ਵਾਲਾ ਲੱਗਿਆ ਗਿਆ ਜ਼ੋਰ, ਫੜਿਆ ਹੋਇਆ ਗਿੱਟਾ ਮੁੰਡਾ ਹੱਥਾਂ 'ਚੋਂ, ਹੱਥਾਂ 'ਚੋਂ ਨਿਕਲ ਗਿਆ।
ਤੇ ਕਹਿੰਦੇ
ਤਾੜੀਆਂ।